ਸਿੱਖ ਧਰਮ ਦੇ
ਬਿਲਕੁਲ, ਇਸ ਵੇਲੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ।
ਮਹਾਨ ਤੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਜੀ ਦੇ ਆਭਾ ਮੰਡਲ ਦੇ ਵਿੱਚ ਸੁਭਾਇਮਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਕਾਸ਼ਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬੇਅੰਤ ਸੰਗਤ ਹਾਜ਼ਰ ਹੋਈ ਹੈ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਪਰੰਪਰਾਵਾਂ ਤੋਂ ਆਪ ਜੀ ਨੂੰ ਜਾਣੂ ਕਰਵਾਇਆ। ਸਾਡੀ ਸੰਸਥਾ ਹੈ ਜੋ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਪ੍ਰਮਾਨ ਕੀਤੀ। ਸੰਸਥਾਵਾਂ ਵੱਡੀਆਂ ਹੁੰਦੀਆਂ ਨੇ, ਸੰਸਥਾਵਾਂ ਚਲਾਉਣ ਵਾਲੇ ਵਿਅਕਤੀ ਵੱਡੇ ਨਹੀਂ ਹੁੰਦੇ। ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਮਹਿਸੂਸ ਕੀਤਾ ਉਸ ਵਕਤ ਜਦੋਂ ਗੁਰਦੁਆਰੇ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀ ਕਿ ਇਹਨਾਂ ਗੁਰਦੁਆਰੇ ਸਾਹਿਬਾਨ ਦਾ ਪ੍ਰਬੰਧ ਖਾਲਸਾ ਪੰਥ ਆਪਣੇ ਹੱਥਾਂ 'ਚ ਲਵੇ। ਪਰ ਜੱਦੋ ਜਹਿਦ ਸ਼ੁਰੂ ਕੀਤੀ, ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਜਿੱਥੇ ਖਾਲਸਾ ਪੰਥ ਨੇ ਗੁਰਦੁਆਰੇ ਆਜ਼ਾਦ ਕਰਾਏ, ਉੱਥੇ ਸਿੱਖ ਪੰਥ ਨੂੰ ਧਾਰਮਿਕ ਤੌਰ ਤੇ ਮਜ਼ਬੂਤ ਕਰਨ ਦੇ ਨਾਲ ਨਾਲ ਰਾਜਸੀ ਤੌਰ ਤੇ ਮਜ਼ਬੂਤ ਕਰਨ ਦੇ ਲਈ ਇਸੇ ਹੀ ਫਸੀਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ ਗਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਲਾਗੂ ਕਰਾਉਣ ਲਈ ਇਸੇ ਹੀ ਫਸੀਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ।
ਐਂਬੀਐਂਸ ਖੋਲ ਦੋ ਇੱਕ ਚੈਨਲ ਦੀ।
ਕਿਸ ਲਈ ਕੀਤੀ? ਤਾਂ ਕਿ ਸਿੱਖਾਂ ਦੀ ਰਾਜਸੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਰਹੇ, ਮਜ਼ਬੂਤ ਰਹੇ। ਉੱਨੀ ਸੌ ਸੰਤਾਲੀ ਦਾ ਵਾਕਿਆ, ਪੰਜਾਬ ਵੰਡਿਆ ਗਿਆ ਔਰ ਉਸ ਵਕਤ ਦੇ ਨੇਤਾਵਾਂ ਨੇ ਖਾਲਸਾ ਪੰਥ ਨਾਲ ਕੁਝ ਵਾਅਦੇ ਕੀਤੇ, ਉਹ ਵਾਅਦੇ ਵਫਾ ਨਹੀਂ ਹੋਏ। ਖਾਲਸਾ ਪੰਥ ਨੇ ਉਹਨਾਂ ਵਾਅਦਿਆਂ ਨੂੰ ਪੂਰਿਆਂ ਕਰਵਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੋਰਚੇ ਲਾਏ।
ਕਦੇ ਧਰਮ ਯੁੱਧ ਮੋਰਚਾ ਲੱਗਿਆ, ਕਦੇ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ। ਉਹਨਾਂ ਮੋਰਚਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਅਥਾਹ ਜ਼ੁਲਮ ਸਹੇ, ਜੇਲ੍ਹਾਂ ਕੱਟੀਆਂ, ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਔਰ ਆਖਰ ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਉਸ ਮੌਕੇ ਪੰਜਾਬ ਦੀ ਧਰਤੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਸ਼ਹਿ ਦੇ ਉੱਤੇ ਪਨਪੇ ਹੋਏ ਡੇਰਾਵਾਦ ਨੇ ਤੇਰਾਂ ਸਿੱਖਾਂ ਦੀ ਜਾਨ ਜਿਹੜੀ ਹੈ ਲੈ ਲਈ। ਸਾਡੇ ਤੇਰਾਂ ਸਿੱਖ ਜਿਹੜੇ ਆ ਸ਼ਹੀਦ ਹੋਏ। ਪਹਿਲੋਂ ਅੰਗਰੇਜ਼ਾਂ ਨੇ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦੇ ਲਈ ਪੰਜਾਬ ਦੇ ਵਿੱਚ ਡੇਰਾਵਾਦ ਨੂੰ ਉਭਾਰਿਆ, ਸਥਾਪਿਤ ਕੀਤਾ। ਉਸੇ ਨੀਤੀ ਦੇ ਉੱਤੇ ਚੱਲਦਿਆਂ ਕੇਂਦਰ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਡੇਰਾਵਾਦ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਪ੍ਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਪਰ ਜਦੋਂ ਤੇਰਾਂ ਸਿੰਘ ਵਿਸਾਖੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਗੋਲੀਆਂ ਨਾਲ ਭੁੰਨੇ ਗਏ, ਉਸ ਵਕਤ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਸਾਧ ਸੰਗਤ ਜੀ, ਪੰਥ ਮਜਬੂਰ ਹੋ ਗਿਆ ਹਥਿਆਰਬੰਦ ਸੰਘਰਸ਼ ਕਰਨ ਦੇ ਲਈ। ਹਥਿਆਰਬੰਦ ਸੰਘਰਸ਼ ਸ਼ੁਰੂ ਹੋਇਆ, ਉਹਦਾ ਨਤੀਜਾ ਕੀ ਨਿਕਲਿਆ ਅਸੀਂ ਸਾਰੇ ਜਾਣਦੇ। ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਤੇ ਹਮਲਾ, ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ। ਇੱਥੇ ਬਸ ਨਹੀਂ, ਜੋ ਜ਼ੁਲਮ ਦੀ ਹਨੇਰੀ ਝੁੱਲੀ, ਉਸ ਹਨੇਰੀ ਨੂੰ ਬਹੁਤ ਵੱਡੀ ਪੱਧਰ ਦੇ ਉੱਤੇ ਸਿੱਖ ਪਰਿਵਾਰਾਂ, ਸਿੱਖ ਨੌਜਵਾਨਾਂ ਨਹੀਂ, ਸਿੱਖ ਪਰਿਵਾਰਾਂ ਨੂੰ ਜਿਹੜਾ ਸੀ ਉਹ ਨਿਗਲਿਆ। ਸਿੱਖ ਨੌਜਵਾਨ, ਬਜ਼ੁਰਗ, ਇਸਤਰੀਆਂ, ਬੱਚੇ ਉਸ ਦੌਰ ਦੇ ਵਿੱਚ ਪੁਲਿਸ ਥਾਣਿਆਂ ਦੇ ਵਿੱਚ ਤਸ਼ੱਦਦ ਦੇ ਨਾਲ ਸ਼ਹੀਦ ਕੀਤੇ ਗਏ। ਬਜ਼ੁਰਗਾਂ ਦੀਆਂ ਦਾੜ੍ਹੀਆਂ ਪੁੱਟੀਆਂ ਗਈਆਂ, ਗੋਲੀਆਂ ਦੇ ਨਾਲ ਮਾਰ ਕੇ ਸਿੱਖਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਕਿਹੜਾ ਕਿਹੜਾ ਤਸ਼ੱਦਦ ਬਿਆਨ ਕਰੀਏ ਜਿਹੜਾ ਕੌਮ ਨੇ ਆਪਣੇ ਪਿੰਡਿਆਂ ਦੇ ਉੱਤੇ ਨਹੀਂ ਝੱਲਿਆ। ਅੱਠ ਪਰਸੈਂਟ ਦਸ ਪਰਸੈਂਟ ਵੋਟਾਂ ਦੇ ਨਾਲ ਚੁਣੀ ਹੋਈ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ, ਬੜੇ ਜ਼ੁਲਮ ਕੀਤੇ ਔਰ ਜ਼ੁਲਮ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੈ, ਪੜ੍ਹੇ ਜਾ ਸਕਦੇ ਆ। ਪਤਾ ਨਹੀਂ ਕਿੰਨੇ ਦੇ ਪਿੰਡਿਆਂ ਦੇ ਉੱਤੇ ਜ਼ਖਮਾਂ ਨੂੰ ਚੀਰ ਕੇ ਲੂਣ ਪਾਇਆ ਗਿਆ, ਕਿੰਨਿਆਂ ਛੋਟੇ ਛੋਟੇ ਬੱਚਿਆਂ ਨੂੰ ਬਰਫਾਂ ਦੀਆਂ ਸਿੱਲੀਆਂ ਤੇ ਲਟਾਇਆ ਗਿਆ, ਕਿੰਨਾ ਔਰਤਾਂ ਨੂੰ ਬੇਪਤ ਕੀਤਾ ਗਿਆ, ਕਿੰਨੇ ਨੌਜਵਾਨਾਂ ਨੂੰ ਦਰਿਆਵਾਂ ਦੇ ਝੱਲਾਂ ਦੇ ਵਿੱਚ ਜਾ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤਾ ਗਿਆ। ਪੰਥ ਨੂੰ ਉਮੀਦ ਸੀ ਆਪਣੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਤੋਂ, ਔਰ ਪੰਥ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ। ਸਾਧ ਸੰਗਤ ਜੀ, ਉਮੀਦ ਸੀ ਕਿ ਇਹ ਸਰਕਾਰ ਜਿਹੜੇ ਜ਼ਖਮ ਦਿੱਤੇ ਨੇ ਪਿਛਲੀਆਂ ਸਰਕਾਰਾਂ ਨੇ, ਕਾਂਗਰਸ ਸਰਕਾਰ ਨੇ, ਉਹਨਾਂ ਜ਼ਖਮਾਂ ਦੀ ਭਰਪਾਈ ਨਹੀਂ ਹੋ ਸਕਦੀ, ਪਰ ਘੱਟੋ ਘੱਟ ਮੱਲਮ ਲਾਉਣ ਦਾ ਕੰਮ ਜ਼ਰੂਰ ਕਰੂਗੀ। ਪਰ ਮੱਲਮ ਲਾਉਣ ਦਾ ਕੰਮ ਨਹੀਂ ਕੀਤਾ ਗਿਆ, ਬਲਕਿ ਸਿੱਖ ਹਿਰਦਿਆਂ ਦੇ ਉੱਤੇ ਹੋਏ ਜ਼ਖਮਾਂ ਨੂੰ ਉਂਗਲਾਂ ਪਾ ਕੇ ਜਿਹੜਾ ਬਰੁੰਦਰਿਆ ਗਿਆ, ਬਹੁਤ ਵੱਡਾ ਜਿਹੜਾ ਸੀ। ਉਸ ਵੇਲੇ ਦੇ ਪੁਲਿਸ ਅਫਸਰ ਜਿਨ੍ਹਾਂ ਨੇ ਜ਼ੁਲਮ ਕਮਾਇਆ, ਧਰੋਹ ਕਮਾਇਆ, ਤਸ਼ੱਦਦ ਕੀਤਾ, ਅਕਾਲੀ ਸਰਕਾਰ ਬਣਨ ਦੇ ਉੱਤੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਕੀ ਇਹ ਗਲਤੀ ਨਹੀਂ ਸੀ? ਗੁਨਾਹ ਨਹੀਂ ਸੀ? ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਿਵਿਆਂ ਦੇ ਵਿੱਚ ਸਾੜ ਦਿੱਤਾ ਗਿਆ ਔਰ ਅਣਪਛਾਤੀਆਂ ਲਾਸ਼ਾਂ ਨੂੰ ਨਿਸ਼ਾਨਦੇਹੀ ਕਰਨ ਵਾਲਾ ਭਾਈ ਖਾਲੜਾ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ। ਔਰ ਕੋਈ ਜਾਂਚ ਕਮਿਸ਼ਨ ਬਣਾ ਕੇ ਘੱਟੋ ਘੱਟ ਉਹਨਾਂ ਪੱਚੀ ਹਜ਼ਾਰ ਅਣਪਛਾਤੀਆਂ ਦੇ ਨਾਂ ਜਿਹੜੇ ਆ ਉਹ ਨਸ਼ਰ ਕਰਨ ਦੀ ਖੇਚਲ ਨਹੀਂ ਕੀਤੀ ਗਈ। ਘੱਟੋ ਘੱਟ ਉਹਨਾਂ ਦੇ ਪਰਿਵਾਰ ਉਹਨਾਂ ਦੇ ਭੋਗ ਤਾਂ ਪਾ ਲੈਂਦੇ, ਪਤਾ ਹੀ ਨਹੀਂ ਲੱਗਿਆ। ਭੋਗ ਤਾਂ ਪੈ ਜਾਂਦੇ ਉਹਨਾਂ ਦੇ ਜੇ ਅਸੀਂ ਜਾਂਚ ਕਰਵਾਉਂਦੇ, ਕਮਿਸ਼ਨ ਬਣਾਉਂਦੇ। ਤੇ ਵੱਡੀਆਂ ਗਲਤੀਆਂ। ਸਾਧ ਸੰਗਤ ਜੀ, ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਜਿਸ ਡੇਰਾਵਾਦ ਦੇ ਬੀਜ ਬੀਜੇ ਗਏ, ਉਹਨੂੰ ਜੇ ਬਿਲਕੁਲ ਖਤਮ ਨਹੀਂ ਕੀਤਾ ਜਾ ਸਕਦਾ ਸੀ ਤਾਂ ਅਕਾਲੀ ਸਰਕਾਰ ਵੇਲੇ ਉਹਨੂੰ ਬੇਅਸਰ ਜ਼ਰੂਰ ਕੀਤਾ ਜਾ ਸਕਦਾ ਸੀ। ਸਰਕਾਰ ਕੋਲੇ ਪਾਵਰਾਂ ਬਹੁਤ ਹੁੰਦੀਆਂ, ਉਹਨੂੰ ਬੇਅਸਰ ਜ਼ਰੂਰ ਕੀਤਾ ਜਾ ਸਕਦਾ ਸੀ, ਪਰ ਅਜਿਹਾ ਨਹੀਂ ਹੋਇਆ। ਡੇਰਾਵਾਦ ਦੇ ਨਾਲ ਲੜਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਸਾਡੇ ਫੇਰ ਸਿੱਖਾਂ ਨੇ ਸ਼ਹੀਦੀ ਦਿੱਤੀ। ਇੱਕ ਗੁਰਦਾਸਪੁਰ ਦੇ ਵਿੱਚ ਸ਼ਹੀਦੀ ਹੋਈ, ਇੱਕ ਸੁਨਾਮ ਦੇ ਵਿੱਚ ਸ਼ਹੀਦੀ ਹੋਈ, ਲੁਧਿਆਣੇ ਦੇ ਵਿੱਚ ਸ਼ਹੀਦੀ ਹੋਈ, ਡੱਬਵਾਲੀ ਦੇ ਵਿੱਚ ਸ਼ਹੀਦੀ ਹੋਈ। ਇਹ ਵੱਡੇ, ਮੈਂ ਸਮਝਦਾ, ਅਣਗਹਿਲੀਆਂ ਨਹੀਂ, ਗੁਨਾਹ ਹੈ, ਜਿਸ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ। ਕਿਹੜੇ ਕਿਹੜੇ ਗੁਨਾਹ ਹੋਏ, ਕਿਹੜੀਆਂ ਕਿਹੜੀਆਂ ਗਲਤੀਆਂ ਹੋਈਆਂ, ਇਹ ਦੱਸਣਾ ਮੇਰਾ ਅਧਿਕਾਰ ਨਹੀਂ। ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਆਪ ਜੀ ਨੂੰ ਜਾਣੂ ਕਰਵਾਉਣਗੇ। ਪਰ ਮੈਂ ਇੱਕ ਗੱਲ ਸਾਫ਼ ਕਰ ਦਿਆਂ, ਜਿਵੇਂ ਮੀਡੀਆ ਦੇ ਉੱਤੇ ਚਰਚਾਵਾਂ ਚੱਲਦੀਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਫੈਸਲਾ ਪਤਾ ਨਹੀਂ ਮਹੀਨੇ ਬਾਅਦ ਆਏਗਾ, ਦੋ ਮਹੀਨੇ ਬਾਅਦ ਆਏਗਾ, ਤਿੰਨ ਮਹੀਨੇ ਬਾਅਦ ਆਏਗਾ, ਚਾਰ ਮਹੀਨੇ ਬਾਅਦ ਆਏਗਾ। ਜਿਸ ਦਿਨ ਤਲਬ ਕੀਤਾ ਗਿਆ ਉਹਦੇ ਦੋ ਵਾਰੀ ਬੁਲਾਇਆ ਜਾਊਗਾ, ਤਿੰਨ ਵਾਰੀ ਬੁਲਾਇਆ ਜਾਊਗਾ, ਚਾਰ ਵਾਰੀ ਬੁਲਾਇਆ ਜਾਊਗਾ। ਮੈਂ ਸਪਸ਼ਟ ਕਰ ਦੇਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਕੋਈ ਦੁਨਿਆਵੀ ਕੋਰਟ ਵਾਂਗ ਕੋਰਟ ਨਹੀਂ ਹੈ। ਜਿਵੇਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜ਼ਿੰਦਗੀਆਂ ਦੀਆਂ ਗਲਤੀਆਂ ਦੇ ਫੈਸਲੇ ਇੱਕ ਸਕਿੰਟ 'ਚ ਹੋ ਜਾਂਦੇ ਆ, ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਫੈਸਲੇ ਹੁੰਦਿਆਂ ਦੇਰ ਨਹੀਂ ਲੱਗਦੀ। ਸ਼ਰਤ ਇੱਕੋ ਹੀ ਹੈ ਕਿ ਜਿਹੜਾ ਗੁਨਾਹਗਾਰ ਪੇਸ਼ ਹੋਇਆ ਉਹ ਨਿਮਾਣਾ ਸਿੱਖ ਹੋ ਕੇ ਪੇਸ਼ ਹੋਵੇ, ਨਿਮਾਣੇ ਸਿੱਖ ਵਜੋਂ ਪੇਸ਼ ਹੋਵੇ ਔਰ ਇੱਥੇ ਆ ਕੇ ਜੋ ਹੋਇਆ ਉਹਨੂੰ ਤਨੋਂ ਮਨੋਂ ਮਾਨਸਿਕ ਰੂਪ ਦੇ ਵਿੱਚ ਸਵੀਕਾਰ ਕਰੇ।
ਕਿਉਂਕਿ ਦੁਨੀਆ ਦੇ ਵਿੱਚ ਝੂਠ ਬੋਲਿਆ ਝੂਠ ਝੂਠ ਬੋਲਣ ਵਾਲੇ ਨੂੰ ਗਾਲਦਾ ਹੈ, ਪਰ ਧਾਰਮਿਕ ਸਥਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਨ ਦੇ ਉੱਤੇ ਬੋਲਿਆ ਝੂਠ ਇਹ ਕੁਲਾਂ ਤੇ ਵੀ ਭਾਰੂ ਪੈ ਜਾਂਦਾ ਹੈ। ਇਸ ਕਰਕੇ ਝੂਠ ਜਿਹੜਾ ਬੋਲਣਾ ਇਸ ਅਸਥਾਨ ਦੇ ਉੱਤੇ ਬਿਲਕੁਲ ਜਿਹੜਾ ਹੈ ਉਹ ਨਹੀਂ ਚਾਹੀਦਾ। ਸੱਚ ਦੱਸਣਾ ਜੋ ਹੋਇਆ। ਇੱਥੇ ਕੋਈ ਫਾਂਸੀ ਦਾ ਤਖਤਾ ਨਹੀਂ ਆ ਵੀ ਫਾਂਸੀ ਲਟਕਾ ਦੇਣਾ, ਇੱਥੇ ਫਾਂਸੀ ਤੇ ਲਟਕਾਇਆ ਜਾਣਾ, ਜਿਵੇਂ ਕਿ ਚਰਚਾਵਾਂ ਚੱਲਦੀਆਂ ਨੇ ਮੀਡੀਆ ਦੇ ਵਿੱਚ। ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਮਹਾਨ ਅਸਥਾਨ ਹੈ, ਇਹ ਬਖਸ਼ਿੰਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਬਖਸ਼ਿੰਦ ਦਰ ਹੈ, ਪਰ ਇੱਥੇ ਸੱਚ ਬੋਲਣਾ ਜਿਹੜਾ ਬੜਾ ਜ਼ਰੂਰੀ ਹੈ। ਮੈਂ ਇਹ ਵੀ ਸਪਸ਼ਟ ਕਰ ਦਿਆਂ ਕਿ ਮਾਨਯੋਗ ਸਿੰਘ ਸਾਹਿਬਾਨ ਜਿਹੜੇ ਫੈਸਲਾ ਕਰਨ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰਦੇ ਨੇ, ਉਹਨਾਂ ਵੱਲੋਂ ਵੀ ਈਰਖਾ ਭਾਵ ਰੱਖਣਾ, ਉਹਨਾਂ ਵੱਲੋਂ ਵੀ ਝੂਠ ਨੂੰ ਛੁਪਾਉਣਾ, ਇਹ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਨਜ਼ਰ ਦੇ ਵਿੱਚ ਗੁਨਾਹ ਹੈ। ਪਿੱਛੇ ਚਰਚਾਵਾਂ ਚੱਲੀਆਂ, ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਮਾਨਯੋਗ ਸਿੰਘ ਸਾਹਿਬ ਬਾਕੀ ਜਿਹੜੇ ਸਾਡੇ ਨਾਲ ਨੇ ਔਰ ਖਾਸ ਤੌਰ ਤੇ ਮੇਰੇ ਬਾਰੇ, ਇਹ ਵਿਦੇਸ਼ਾਂ ਦੇ ਵਿੱਚ ਇਹ ਤਨਖਾਹੀਏ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਨਾਲ ਮੁਲਾਕਾਤਾਂ ਕਰਦੇ ਰਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਆਭਾ ਮੰਡਲ ਦੇ ਵਿੱਚ ਸੁਭਾਇਮਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇਹ ਕਹਿ ਰਹੇ ਹਾਂ, ਇਹ ਬਿਲਕੁਲ ਝੂਠ ਪਸਾਰਿਆ ਗਿਆ, ਇੱਕ ਨੈਰੇਟਿਵ ਸਿਰਜਿਆ ਗਿਆ ਸਾਡੇ ਖਿਲਾਫ। ਔਰ ਇਹ ਵੀ ਸਪਸ਼ਟ ਕਰ ਦਈਏ, ਮੈਂ ਆਪਣੇ ਸਾਥੀ ਸਿੰਘ ਸਾਹਿਬਾਨਾਂ ਨੂੰ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਪੁੱਛਿਆ ਕਿ ਦੱਸੋ ਕਿ ਇਸ ਫੈਸਲੇ ਲਈ ਕਿਸੇ ਨੇ ਸਾਡੇ ਤੇ ਦਬਾਅ ਪਾਇਆ, ਕਿਸੇ ਗੈਰ ਅਕਾਲੀ ਪਾਰਟੀ ਨੇ ਦਬਾਅ ਪਾਇਆ? ਔਰ ਮੇਰੇ ਸਾਹਿਬ ਮੇਰੇ ਸਾਥੀ ਸਿੰਘ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇਹ ਕਿਹਾ ਕਿ ਕਿਸੇ ਨੇ ਸਾਡੇ ਤੇ ਦਬਾਅ ਨਹੀਂ ਪਾਇਆ, ਨਾ ਹੀ ਦਬਾਅ ਇੱਥੇ ਝੱਲਣਾ ਤੇ ਨਾ ਝੱਲਿਆ ਜਾ ਸਕਦਾ ਹੈ। ਝੱਲਣਾ ਦਬਾਅ ਜਿਹੜਾ ਇਹ ਗੁਨਾਹ। ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਜਿਹੜਾ ਸੰਪਰਕ ਜ਼ਰੂਰ ਰਿਹਾ, ਕਿਸੇ ਨੇ ਹਮਾਇਤ 'ਚ ਗੱਲ ਕੀਤੀ ਹੈ, ਕਿਸੇ ਨੇ ਵਿਰੋਧ 'ਚ ਗੱਲ ਕੀਤੀ ਹੈ। ਇਹ ਵੀ ਮੈਂ ਸਪਸ਼ਟ ਕਰ ਦਿਆਂ ਕਿ ਕੋਈ ਕਿਸੇ ਨੇ ਦਬਾਅ ਨਹੀਂ ਪਾਇਆ। ਜੇ ਪਾਇਆ ਵੀ ਹੁੰਦਾ ਤੇ ਉਸ ਦਬਾਅ ਦੇ ਅਧੀਨ ਫੈਸਲਾ ਕਰਨਾ ਇਹ ਸਾਡੀਆਂ ਵੀ ਜਿਹੜਾ ਹੈ ਉਹ ਜੜ੍ਹਾਂ ਨੂੰ ਪੁੱਟਣ ਵਾਲਾ ਸਾਬਤ ਹੋ ਸਕਦਾ। ਇਸ ਕਰਕੇ ਇੱਥੇ ਸੱਚ ਬੋਲਣਾ, ਝੂਠ ਨਹੀਂ ਬੋਲਣਾ, ਸੰਗਤ ਦੇ ਸਾਹਮਣੇ ਬੋਲਣਾ। ਤੁਸੀਂ ਪੇਸ਼ ਹੋਏ ਹੋ, ਤੁਸੀਂ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਜਾਂ ਬਾਕੀ ਸਿੰਘ ਸਾਹਿਬਾਨ ਦੇ ਅੱਗੇ ਪੇਸ਼ ਨਹੀਂ ਹੋਏ। ਤੁਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਏ ਹੋ, ਗੁਰੂ ਦੇ ਸਨਮੁਖ ਪੇਸ਼ ਹੋਏ ਹੋ। ਤੇ ਜਿਹੜੀ ਵਾਰਤਾਲਾਪ ਡਾਇਲੋਗ ਹੋਣਾ ਉਹ ਸਾਡੇ ਨਾਲ ਨਹੀਂ ਹੋਣਾ, ਤੁਹਾਡਾ ਗੁਰੂ ਨਾਲ ਹੋਣਾ। ਤੁਸੀਂ ਗੁਰੂ ਨੂੰ ਸੰਬੋਧਨ ਕਰਕੇ ਗੱਲ ਕਰਨੀ ਹੈ ਜਿਹੜੀ ਕਰਨੀ ਹੈ। ਜੋ ਪੁੱਛਿਆ ਜਾਣਾ ਗੁਰੂ ਨੂੰ ਸੰਬੋਧਨ ਕਰਕੇ ਕਹਿਣਾ ਕਿ ਇਹ ਸੱਚ ਹੈ ਜਾਂ ਝੂਠ ਹੈ। ਜੇ ਝੂਠ ਹੈ ਤੇ ਬਿਲਕੁਲ ਝੂਠ ਹੈ। ਇਹ ਉਹ ਮਹਾਨ ਤਖਤ ਹੈ, ਇੱਥੇ ਕਿਸੇ ਨੂੰ ਗੁਨਾਹਗਾਰ ਜਾਂ ਬੇਗੁਨਾਹਗਾਰ ਸਾਬਤ ਕਰਨ ਦੇ ਲਈ ਕਿਸੇ ਸਬੂਤਾਂ ਦੀ ਲੋੜ ਨਹੀਂ ਹੈ।
ਦੁਨੀਆ ਦੀਆਂ ਅਦਾਲਤਾਂ 'ਚ ਚੱਲਦੀਆਂ ਨੇ ਅਪੀਲਾਂ, ਦਲੀਲਾਂ, ਸਬੂਤ, ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਨਾ ਦਲੀਲ, ਨਾ ਅਪੀਲ, ਨਾ ਸਬੂਤ। ਇੱਥੇ ਤਾਂ ਜਿਹੜਾ ਪੇਸ਼ ਹੋਇਆ, ਉਹਦੇ ਅੰਦਰ ਜਿਹੜਾ ਸੱਚ ਉਹਦੇ ਮੁਖ ਤੋਂ ਬਾਹਰ ਨਿਕਲਿਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ, ਉਹਦੇ ਆਧਾਰ ਤੇ ਫੈਸਲੇ ਹੋਣੇ ਆ। ਮੈਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਆਉਣ ਤੇ ਆ ਕੇ ਜੋ ਵੀ ਪ੍ਰਕਿਰਿਆ, ਜੋ ਵੀ ਸੁਣਵਾਈ ਹੈ ਮਰਿਆਦਾ ਮੁਤਾਬਕ, ਉਹ ਕਰਨ ਦੀ ਜਿਹੜੀ ਹੈ ਉਹ ਖੇਚਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।